ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਰਿਪੀਟ ਸੀ ਝੋਟੀ ਇਹ, ਤੇ ਅੱਜ ਦੇਖੋ ਇਹ ਕਿੰਨੇ ਮਹੀਨਿਆਂ ਦੀ ਹੋ ਗਈ ਗੱਭਣ ਇਹ?
ਇਹ ਹੁਣ ਮੰਨ ਲਓ ਇਹਨੂੰ ਸਾਢੇ ਨੌ ਦੀ ਹੋਈ।
ਅੱਛਾ, ਬਸ ਦਿਨਾਂ ਦੀ ਹੈ, ਥੋੜਾ ਟਾਈਮ ਹੀ ਰਹਿ ਗਿਆ, ਤਾਂ ਪੰਦਰਾਂ ਦਿਨ ਰਹਿ ਗਏ। ਤੇ ਇੱਕ ਪਹਿਲਾਂ ਸੀ ਮੱਝ, ਉਹ ਸੇਲ ਕਰਤੀ ਤੇ ਉਹ ਵੀ ਰਿਪੀਟ ਹੋ ਗਈ ਸੀ, ਤੇ ਦੂਸਰੀ ਝੋਟੀ ਸੀ, ਦੇਖੋ ਕਿੱਡੀ ਚੰਗੀ ਆ। ਤੇ ਕਈ ਵਾਰ ਪਸ਼ੂ ਰਿਪੀਟ ਹੋ ਜਾਂਦੇ ਆ ਤਾਂ ਟੈਨਸ਼ਨ ਨਾ ਮੰਨਿਆ ਕਰੋ, ਕਿਉਂਕਿ ਇਹ ਵੀ ਇਹਨਾਂ ਨੂੰ ਲੱਗਦਾ ਸੀ ਵੀ ਖਣੀ ਗੱਭਣਾਂ ਨਹੀਂ ਹੋਣੀਆਂ, ਵੇਚਣੀਆਂ ਪੈਣਗੀਆਂ, ਦੋ ਵੇਚ ਕੇ ਵੀ ਇੱਕ ਲੈ ਲੈਂਦੇ ਆ, ਤੇ ਦੋ ਵੇਚ ਕੇ ਬਾਈ ਇੱਕ ਕਿੱਥੇ ਆਉਂਦੀ ਅੱਜ ਕੱਲ੍ਹ ਤੁਹਾਨੂੰ ਪਤਾ। ਤੇ ਝੋਟੀ ਦੇਖੋ ਕਿੱਡੀ ਚੰਗੀ ਹੈ, ਪਹਿਲਾਂ ਵਾਲੀ ਇਹਨਾਂ ਨੇ ਸੇਲ ਕਰਤੀ, ਲੱਖ ਰੁਪਈਏ ਦੇ ਨੇੜੇ ਮੱਝ ਆ ਜਿਹੜੀ ਸੇਲ ਹੋਈ ਆ, ਉਹ ਵੀ ਰਿਪੀਟ ਕਾਫੀ ਵਾਰ ਹੋ ਗਈ ਸੀ। ਤੇ ਇਹ ਵੀ ਹੁਣ ਵਧੀਆ ਲੇਵਾ ਲੂਵਾ ਦੇਖੋ ਬਣਾਈ ਖੜੀ ਆ, ਥੋੜਾ ਮੈਂ ਦਿਖਾ ਦਿੰਦਾ, ਤੇ ਕਈ ਵਾਰ ਪਸ਼ੂ ਕੋਈ ਡਰ ਜਾਂਦਾ, ਜੇ ਨਾ ਡਰੇ ਤਾਂ। ਆਹ ਦੇਖੋ। ਤੇ ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਤੇਤੀ ਛਪੰਜਾ ਇੱਕ ਸੌ ਇਕਾਨਵੇਂ। ਦੋ ਪਸ਼ੂ ਸੀ, ਦੋਨੇ ਰਿਪੀਟ ਹੋ ਗਏ ਸੀ। ਝੋਟੀ ਦੇਖੋ ਕਿੰਨੀ ਚੰਗੀ ਆ। ਇਸ ਤਰ੍ਹਾਂ ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਟੈਨਸ਼ਨ ਨਾ ਮੰਨਿਆ ਕਰੋ। ਪਸ਼ੂ ਗੱਭਣ ਹੋ ਜਾਂਦਾ ਤੇ ਥੋੜਾ ਇਲਾਜ ਤੇ ਪ੍ਰੋਬਲਮ ਪਸ਼ੂ ਨੂੰ ਕੀ ਆ, ਸਮੱਸਿਆ ਕੀ ਆ, ਇਸ ਕਰਕੇ ਹੀ ਸਾਰੀਆਂ ਚੀਜ਼ਾਂ ਤੇ ਡਿਪੈਂਡ ਕਰਦਾ। ਤੇ ਖਾਲੀ ਕਰ ਕਰਕੇ, ਫੰਡਰ ਕਰ ਕਰਕੇ ਪਸ਼ੂ ਨਾ ਵੇਚੋ, ਗਾਵਾਂ ਨਾ ਛੱਡੋ। ਤੇ ਇਸ ਕਰਕੇ ਬੈੜਾਂ ਝੋਟੀਆਂ ਕਿਤੇ ਵੀ ਏਰੀਏ 'ਚ ਤੁਸੀਂ ਬੈਠੇ ਹੋ, ਸਾਡਾ ਏਰੀਆ ਹੈਗਾ ਬਠਿੰਡਾ, ਤੇ ਕਿਤੇ ਵੀ ਤੁਸੀਂ ਬੁਲਾ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਦੁਬਾਰਾ ਬੋਲ ਦਿੰਦੇ ਆ, ਚੁਰਾਨਵੇਂ ਛੇ ਸੌ ਤੇਤੀ ਛਪੰਜਾ ਇੱਕ ਸੌ ਇਕਾਨਵੇਂ। ਧੰਨਵਾਦ ਜੀ। ਦੋ ਪਸ਼ੂ ਸੀ ਇਹਨਾਂ ਕੋਲੇ, ਦੋਨੇ ਰਿਪੀਟ ਹੋ ਗਏ ਸੀ ਤੇ ਦੋਨੇ ਹੀ ਗੱਭਣ ਕਰਵਾਤੇ। ਮੱਝ ਆ ਜਿਹੜੀ ਸੇਲ ਕਰਤੀ ਲੱਖ ਰੁਪਏ ਦੀ, ਇਹ ਦੂਸਰੀ ਝੋਟੀ ਆ। ਤੇ thank you ਸਾਰਿਆਂ ਦਾ ਬਹੁਤ ਬਹੁਤ। ਤੇ ਮੱਝ ਸੇਲ ਕਰਕੇ ਇਹਨਾਂ ਨੇ ਨਵੀਂ ਮੱਝ ਲਿਆਂਦੀ ਆ, ਕਾਫੀ ਚੰਗੀ ਆ ਝੋਟੀ ਉਹ। Thank you.